ਕੇਂਦਰ ਸਰਕਾਰ ਨੇ ਝੋਨੇ ਦੇ ਘੱਟੋ-ਘੱਟ ਸਮਰਥਨ ਮੁੱਲ 'ਚ 50 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਹੈ, ਜਿਸ ਨਾਲ ਹੁਣ ਝੋਨੇ ਦਾ ਪ੍ਰਤੀ ਕੁਇੰਟਲ ਮੁੱਲ 1360 ਰੁਪਏ ਹੋ ਗਿਆ, ਜਦਕਿ ਪਿਛਲੇ ਸਾਲ ਇਹੀ ਮੁੱਲ ਕਰੀਬ 1310 ਰੁਪਏ ਪ੍ਰਤੀ ਕੁਇੰਟਲ ਸੀ। ਇੰਨਾ ਹੀ ਨਹੀਂ, ਸਰਕਾਰ ਨੇ ਝੋਨੇ ਦੇ ਏ ਗ੍ਰੇਡ ਮੁੱਲ 'ਚ ਵੀ 55 ਰੁਪਏ ਦਾ ਵਾਧਾ ਕੀਤਾ ਹੈ, ਜਿਸ ਨਾਲ ਏ ਗ੍ਰੇਡ ਝੋਨੇ ਦਾ ਮੁੱਲ 1400 ਰੁਪਏ ਪ੍ਰਤੀ ਕੁਇੰਟਲ ਹੋ ਜਾਏਗਾ। ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਦੀ ਮੀਟਿੰਗ 'ਚ ਸਾਉਣੀ 2014-15 ਦੀਆਂ ਫਸਲਾਂ ਲਈ ਇਹ ਫੈਸਲਾ ਲਿਆ ਗਿਆ। ਪਰ ਸੂਬੇ ਦੇ ਕਿਸਾਨ ਝੋਨੇ ਦੇ ਮੁੱਲ 'ਚ ਕੀਤੇ ਗਏ ਵਾਧੇ ਦੇ ਫੈਸਲੇ ਨੂੰ ਕਿਸਾਨਾਂ ਨਾਲ ਹੋਇਆ ਮਜ਼ਾਕ ਦੱਸ ਰਹੇ ਨੇ।
ਸਮਰਥਨ ਮੁੱਲ ਪਿੱਛੇ 30, 40, 40 ਸਾਲਾਂ ਤੋਂ ਚਾਲੂ ਹੋਇਆ ਹੋਇਆ, ਜੇ ਇਹਦਾ ਐਗਰੀਗੇਟ ਕੱਢੀਏ ਆਪਾਂ ਅੱਜ ਤੱਕ ਦਾ, ਤਾਂ ਮੇਰੇ ਖਿਆਲ 35 ਰੁਪਈਏ 37 ਰੁਪਈਏ ਤੋਂ ਵੱਧ ਪਰ ਈਅਰ ਨਹੀਂ ਬੈਠਦਾ। ਪਰ ਇਹ ਬੜਾ ਇੱਕ ਮਖੌਲ ਹੈ, ਕੋਝਾ ਮੈਂ ਕਹੂੰਗਾ ਕਿਸਾਨੀ ਨਾਲ, ਕਿ ਜਦ ਕਿ ਅੱਜ ਤੋਂ 40 ਸਾਲ ਪਹਿਲਾਂ ਜਿਹੜਾ ਡੀਜ਼ਲ ਦਾ ਡਰਮ ਸੀ ਉਹ 400 ਰੁਪਈਏ ਦਾ ਭਰਦਾ ਸੀ, ਤੇ ਅੱਜ ਅਸੀਂ 12,500 ਰੁਪਈਆ ਦੇ ਰਹੇ ਹਾਂ ਉਹਦਾ। ਤੇ ਤੁਸੀਂ ਹਰ ਚੀਜ਼ ਨੂੰ ਜਿਹੜੀ ਪ੍ਰਾਈਸ ਇੰਡੈਕਸ ਹੈ, ਜਿਹੜਾ ਕੀਮਤਾਂ ਵਧੀਆਂ ਜਿਸ ਲਿਹਾਜ਼ ਨਾਲ, ਉਹ ਹੁਣ ਵਾਰਾ ਨਹੀਂ ਖਾਂਦੀਆਂ। ਤੇ ਮੈਂ ਇਸ ਗੱਲ ਮੈਨੂੰ ਬੜੀ ਦੁੱਖ ਨਾਲ ਕਹਿਣੀ ਪੈਂਦੀ ਹੈ ਕਿ 50 ਰੁਪਈਏ ਸਮਰਥਨ ਮੁੱਲ ਵਧਾਉਣਾ ਕੋਈ ਮੈਂ ਕਹੂੰਗਾ ਕਿਸਾਨਾਂ ਨਾਲ ਕਿਸੇ ਕਿਸਮ ਦਾ ਇਨਸਾਫ ਨਹੀਂ ਹੈ।
ਇਸ ਦੇ ਨਾਲ ਹੀ ਕਪਾਹ ਦੇ ਸਮਰਥਨ ਮੁੱਲ 'ਚ ਵੀ 50 ਰੁਪਏ ਦਾ ਵਾਧਾ ਕੀਤਾ ਗਿਆ, ਜਦੋਂ ਕਿ ਤੂਰ ਤੇ ਮਾਂਹ ਦੀ ਦਾਲ ਲਈ 50 ਰੁਪਏ ਅਤੇ ਮੂੰਗੀ ਦੀ ਦਾਲ 'ਚ 100 ਰੁਪਏ ਦਾ ਵਾਧਾ ਕੀਤਾ ਗਿਆ। ਸੂਬਾ ਸਰਕਾਰ ਮੱਕੀ ਨੂੰ ਝੋਨੇ ਦੀ ਬਦਲ ਵਜੋਂ ਉਤਸ਼ਾਹਿਤ ਕਰ ਰਹੀ ਹੈ, ਪਰ ਇਹ ਮੀਟਿੰਗ ਮੱਕੀ ਦੇ ਕਿਸਾਨਾਂ ਲਈ ਵੀ ਨਿਰਾਸ਼ਾਜਨਕ ਰਹੀ, ਕਿਉਂਕਿ ਮੱਕੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੀ ਮੰਗ ਚਿਰਾਂ ਤੋਂ ਪੂਰੀ ਨਹੀਂ ਹੋਈ, ਯਾਨੀ ਕਿ ਮੱਕੀ ਦਾ ਘੱਟੋ-ਘੱਟ ਸਮਰਥਨ ਮੁੱਲ ਤੈਅ ਹੀ ਨਹੀਂ ਕੀਤਾ ਗਿਆ, ਜਿਸ ਨਾਲ ਕਿਸਾਨਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਜੇ ਲਾਹੇਵੰਦ ਬਣਾਉਣਾ, ਇਹਦਾ ਜਿਹੜਾ ਸਮਰਥਨ ਮੁੱਲ ਹੈ ਤਾਂ ਉਹਨੂੰ 2000 ਤੇ ਉੱਤੇ ਹੀ ਫਿਕਸ ਕਰਨਾ ਚਾਹੀਦਾ, ਇਸ ਤੋਂ ਘੱਟ ਨਹੀਂ ਹੋਣਾ ਚਾਹੀਦਾ। 2000 ਤੋਂ ਬਿਨਾਂ ਕੁਛ ਨਹੀਂ ਬਣਨਾ ਹੈਗਾ। ਇਹਦਾ ਖਰਚੇ ਬਹੁਤ ਜ਼ਿਆਦਾ ਖਰਚੇ ਆਉਂਦੇ ਆ। ਤਾਂ ਇਹਦਾ ਕਹਿ ਦੇਣਾ ਸੌਖਾ ਵੀ ਮੱਕੀ ਸੌਖੀ ਹੈ ਜੀ, ਇਹਨੂੰ ਪਾਣੀ ਨਹੀਂ ਲੱਗਦਾ ਜਾਂ ਇਹ ਨਹੀਂ ਹੁੰਦਾ। ਹੁਣ ਆਹ ਜਿਹੜੀ ਮੱਕੀ ਲਾਈ ਆ ਅਸੀਂ, ਉਹਨੂੰ ਹਰ ਚੌਥੇ ਦਿਨ ਪਾਣੀ ਲਾਉਂਦੇ ਰਹੇ ਹਾਂ, ਗਰਮੀਆਂ ਗਰਮੀਆਂ ਚੌਥੇ ਦਿਨੇ ਪਾਣੀ ਲੱਗਦਾ ਰਿਹਾ, ਤਾਂ ਇਸ ਕਰਕੇ ਮੱਕੀ ਹੋ ਗਈ। ਜੇ ਅਸੀਂ ਕਹਿੰਦੇ ਵੀ ਪਾਣੀ ਨਹੀਂ ਲਾਉਣਾ ਤਾਂ ਮੇਰਾ ਖਿਆਲ ਆ ਉਹਨੂੰ ਦਾਣਾ ਵੀ ਨਹੀਂ ਸੀ ਲੱਗਣਾ।
ਸੂਬੇ 'ਚ ਝੋਨਾ ਸਾਉਣੀ ਦੀ ਮੁੱਖ ਫਸਲ ਹੈ।
ਇਸ ਵਾਰ ਕਰੀਬ 27 ਲੱਖ ਹੈਕਟਰ 'ਚ ਝੋਨੇ ਦੀ ਕਾਸ਼ਤ ਕੀਤੀ ਜਾਣੀ ਹੈ। ਇਸ ਕਿਸਾਨ ਦਾ ਕਹਿਣਾ ਹੈ ਕਿ ਝੋਨੇ ਦੇ ਖਰਚੇ ਵੱਧ ਹੋਣ ਕਰਕੇ ਇਸ ਦਾ ਸਮਰਥਨ ਮੁੱਲ ਵੀ ਵੱਧ ਹੀ ਹੋਣਾ ਚਾਹੀਦਾ ਹੈ।
ਨਾ ਅੰਕੜੇ ਕੱਢਦੇ ਆ ਜੀ, ਉਹਦੇ ਹਿਸਾਬ ਨਾਲ ਰੇਟ ਬਣਨਾ ਚਾਹੀਦਾ ਇਹਦਾ ਜੀ। ਵੀ ਜਿੰਨਾ ਮਹਿੰਗਾਈ ਦੇ ਹਿਸਾਬ ਨਾਲ ਰੇਟ ਕੱਢ ਲਵਾਂ, ਉੱਧਰ ਇਹਦਾ ਰੇਟ ਕੱਢ ਲਵਾਂ, ਉਹਦੇ ਹਿਸਾਬ ਨਾਲ ਮੁੱਲ ਮਿਲਣਾ ਚਾਹੀਦਾ ਜੀ। ਫੇਰ ਕਿਸਾਨ ਨੂੰ ਵਾਰਾ ਖਾਂਦਾ ਜੀ।
ਹਜ਼ਾਰ ਤੋਂ ਘੱਟ ਤਾਂ ਰੇਟ ਕਿਸੇ ਦਾ ਵੀ, ਚਾਹੇ ਝੋਨਾ ਚਾਹੇ ਕਣਕ ਹੈ, ਉਹਦਾ ਵੀ ਰੇਟ ਕਿਸੇ ਦਾ ਵੀ 2000 ਤੋਂ ਘੱਟ ਇਸ ਵਕਤ ਵਾਰਾ ਨਹੀਂ ਖਾਂਦਾ।
ਉਧਰ ਮੰਡੀ ਦੇ ਆੜ੍ਹਤੀ ਵਰਗ ਨੇ ਸਰਕਾਰ ਦੇ ਝੋਨੇ ਦੇ ਮੁੱਲ 'ਚ ਕੀਤੇ ਗਏ ਵਾਧੇ ਨੂੰ ਬੇਹੱਦ ਨਿਗੂਣਾ ਦੱਸਿਆ ਹੈ। ਆੜ੍ਹਤੀਆਂ ਦਾ ਕਹਿਣਾ ਹੈ ਕਿ ਝੋਨੇ 'ਚ ਖਰਚੇ ਵੱਧ ਹੋਣ ਕਰਕੇ ਕਿਸਾਨਾਂ ਨੂੰ ਵੱਧ ਭਾਅ ਮਿਲਣਾ ਚਾਹੀਦਾ ਹੈ।
ਜੀਰੀ ਲਾਉਣ 'ਤੇ ਵੀ ਪਾਣੀ ਦਾ ਵੀ ਖਰਚਾ ਵੱਧ ਗਿਆ, ਖਾਦ ਦਾ ਵੀ ਰੇਟ ਵੱਧ ਗਿਆ ਅਤੇ ਅੱਗੇ ਮਜ਼ਦੂਰੀ ਕਿਆ, ਡੀਜ਼ਲ ਕੇ ਰੇਟ ਵੱਧ ਗਏ, ਟਰੈਕਟਰ ਕੇ ਚਲਾਉਣ ਦਾ ਖਰਚਾ ਹੋਰ ਦਾ ਸਾਰਾ ਵੱਧ ਗਿਆ। ਇਸ ਕਰਕੇ ਇਹ 50 ਰੁਪਏ ਕੋਈ ਸਫੀਸ਼ੀਐਂਟ ਬੜ੍ਹੋਤਰੀ ਨਹੀਂ ਹੈਗੀ। ਮਿਨੀਮਮ 100-150 ਰੁਪਏ ਵਧਾਉਣੀ ਚਾਹੀਦੀ ਸੀ, ਜਿਹੜਾ ਖਰਚੇ ਕੇ ਮੁਤਾਬਕ। ਹੁਣ 1500 ਰੁਪਏ ਜੀਰੀ ਦਾ ਰੇਟ ਅਗਰ ਹੋ ਜਾਵੇ ਤਾਂ ਜ਼ਿਮੀਂਦਾਰ ਨੂੰ ਕੁਛ ਪ੍ਰੋਫਿਟ ਹੋ ਸਕਦਾ।
ਲਗਾਤਾਰ ਵੱਧ ਰਹੇ ਖੇਤੀ ਖਰਚੇ ਕਿਸਾਨਾਂ ਲਈ ਪਰੇਸ਼ਾਨੀ ਬਣ ਗਏ ਨੇ, ਜਿਸ ਦਾ ਸਿੱਟਾ ਹੈ ਕਿ ਅੱਜ ਦੇਸ਼ ਦੇ ਕਿਸਾਨਾਂ ਨੂੰ ਖੁਦਕੁਸ਼ੀ ਕਰਨੀ ਪੈ ਰਹੀ ਹੈ। ਅਜਿਹੇ ਹਾਲਾਤਾਂ 'ਚ ਸਰਕਾਰ ਨੂੰ ਵੱਧ ਰਹੇ ਖੇਤੀ ਖਰਚਿਆਂ ਨੂੰ ਧਿਆਨ 'ਚ ਰੱਖ ਕੇ ਹੀ ਫਸਲਾਂ ਦਾ ਮੁੱਲ ਤੈਅ ਕਰਨਾ ਚਾਹੀਦਾ ਹੈ।